ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ।
ਇਹਨਾਂ ਦੇ ਪਿੰਡ ਤੋਂ।
ਬਾਈ ਜੀ, ਇੱਧਰ ਆਓ।
ਇੱਧਰ ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਸਰ ਆਓ ਸਰ, ਤੁਸੀਂ ਥੋੜਾ ਸਰ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਕੋਈ ਨਹੀਂ ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ। ਮੈਂ ਬੈਠ ਗਿਆ ਨਾ, ਮੈਂ ਨਹੀਂ ਕਰਨਾ, ਇੱਥੇ ਬੈਠਣਾ।
ਤੁਹਾਨੂੰ ਬੇਨਤੀ ਕੀਤੀ ਹੈ।
ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ।
ਬੇਨਤੀ ਕੀਤੀ ਹੈ, ਹੁਕਮ ਨਹੀਂ ਕੀਤਾ।
ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਮੈਂ ਬੈਠ ਗਿਆ ਵੀਰੇ ਜੀ।
ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰ ਦੀ ਵਰਦੀ ਪਾਈ ਹੋਈ ਹੈ ਜੀ।
ਯੂਨੀਫਾਰਮ ਪਾਈ ਹੋਈ
ਨਾ ਕਿੱਥੇ ਹੋ?
ਬਾਕੀ ਸਾਡੇ ਇੰਸਪੈਕਟਰ ਸਾਹਿਬ ਨੇ, ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ, ਵਰਦੀ ਤਾਂ ਮੈਂ ਵੀ ਪਾ ਲੂੰ, ਤੁਸੀਂ ਤੁਹਾਡੀ ਪੋਸਟ ਕਿੱਥੇ ਆ?
ਜੀ ਫਿਰ। ਤੁਸੀਂ ਪਾ ਲਓ ਜੀ ਫਿਰ।
ਨਾ, ਤੁਹਾਡਾ ਨਾਂ ਕੀ ਆ, ਪੋਸਟ ਕੀ ਆ?
ਮੇਰਾ ਨੰਬਰ ਨਾਮ ਨੰਬਰ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ।
ਹਾਂਜੀ ਹਾਂਜੀ।
ਪੋਸਟਿੰਗ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਇੰਸਪੈਕਟਰ।
ਨਾ, ਤੁਸੀਂ ਕਿਵੇਂ ਦੱਸਦੇ?
ਮੈਂ CIA Staff Mohali ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ,
ਠੀਕ ਹੈ ਜੀ, ਹਾਂਜੀ, ਬਾਕੀ
ਚਲਿਏ ਜੀ ਹੁਣ ਆਪਾਂ।
ਕਿੱਥੇ?
ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਬਾਈ ਜੀ,
ਐਫ I R ਦਰਜ ਹੋ ਗਈ ਤੁਹਾਡੇ ਅਗੇਂਸਟ।
ਓਕੇ।
ਉਹਦੇ ਅਗੇਂਸਟ ਕਰਨਾ।
ਓਕੇ, ਇਨਵੈਸਟੀਗੇਸ਼ਨ ਹੋ ਗਈ।
ਸਾਡੇ ਨਾਲ ਦੇਖੋ ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ।
ਬਾਈ ਜੀ,
ਤੁਹਾਡੇ ਨਾਲ ਸਰ ਅਸੀਂ ਰਿਸਪੈਕਟ
ਮੇਰੀ ਗੱਲ ਸੁਣੋ।
ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ।
ਮੇਰੀ ਬੇਨਤੀ ਰਾ ਤੁਸੀਂ ਮੈਨੂੰ ਅਰੈਸਟ ਕਰਨ ਨੂੰ?
ਸਰ, ਮੈਂ ਜੋ ਕਹਿ ਰਿਹਾ ਹਾਂ ਹਾਂ ਬਿਲਕੁਲ ਆਏ।
ਅੱਛਾ ਜੀ।
ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਨਾ ਬਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ।
ਮੇਰੇ ਖਿਲਾਫ ਐਫ I R ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ, ਹਾਂ।
ਨਹੀਂ, ਦਿਖਾਓ ਨਾ, ਵਾਰੰਟ ਦਿਖਾਓ।
ਦੱਸ ਦੋ। ਮੈਂ ਕਿਹਾ ਵਾਰੰਟ ਦੀ, ਐਫ I R ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ, warrant ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਐਫ I R ਜਿਹੜੀ ਐਫ I R ਹੁੰਦੀ ਨਾ, ਉਹਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣਾ, ਓਪਨ ਵੈਲ ਮਾਰ ਕੇ ਆਏ ਹਾਂ।
ਨਾ, ਨਾ, ਨਾ। ਨਹੀਂ, ਦੇਖੋ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ।
ਤੁਸੀਂ ਬਾਈ ਜੀ, ਮੇ- ਨਾ ਚੱਲੂ, ਮੈਂ ਮੈਂ ਭੱਜਦਾ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਅੰਦਰ ਰੁਕ ਜਾ ਯਾਰ, ਵੇਟ ਕਰੋ।
ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ।
ਕੋਈ ਗੱਲ ਨਹੀਂ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ।
ਦਿਖਾਓ। ਦਿਖਾਓ।
ਤੁਹਾਡਾ ਵਕੀਲ ਦੱਸ ਦੇਵੇ।
ਨਹੀਂ, ਵਕੀਲ ਨਹੀਂ।
ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ।
ਨਾ, ਤੁਹਾਡੇ ਕੋਲ ਪਾਵਰ ਆ।
ਐਫ I R ਦੇ ਸਾਡੇ ਕੋਲ ਐਫ I R ਦੇ ਬਿਹਾਫ ਤੇ ਪਾਵਰ।
ਮੰਨਦਾ। ਮੈਂ ਮੰਨਦਾ ਤੁਹਾਡੇ ਕੋਲੇ ਪਾਵਰ ਆ।
ਐਫ I R ਦੇ ਬਿਹਾਫ ਸਾਡੇ ਕੋਲ
ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਹਾਂ। ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, ਐਫ I R ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ- ਬਾਈ ਜੀ, ਕਰ ਸਕਦੇ ਹੋ।
ਮੈਂ ਤੁਹਾਨੂੰ ਆਪਣਾ
ਐਫ ਆਈ ਆਰ ਕੀ ਆ ਬਾਈ ਜੀ?
ਆਇਡੈਂਟੀਟੀ ਦੇ।
ਐਫ ਆਈ ਆਰ ਕੀ ਆ?
ਇੱਕ ਬੰਦੇ ਨੂੰ ਗੱਲ ਕਰਨੀ, ਕੋਈ ਗੱਲ ਨਹੀਂ। ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ।
ਬਾਈ ਜੀ, ਮੈਂ ਮੈਂ ਤੁਹਾਨੂੰ ਇਹ ਦੱਸਦਾ।
ਬਸ ਚਲੋ ਬਾਈ ਜੀ ਹੁਣ। ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ। IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ ਐਫ ਆਈ ਆਰ ਲਾਉਣੀ।
ਨਾ ਕੀ ਐਫ I R ਕੀ ਆ?
ਉਹ ਮੈਂ ਕਹਿ ਰਿਹਾ ਤੁਹਾਨੂੰ ਜੀ।
ਮੈਨੂੰ
ਨਹੀਂ, ਦੱਸੋ ਤਾਂ ਸਹੀ ਬਾਈ ਜੀ।
ਸਾਨੂੰ ਕੀ ਪਤਾ?
ਬਾਈ ਜੀ, ਮੈਂ ਚੱਲਦਾ।
ਸੱਠ ਸੱਤ ਸੁਣੋ, ਸੱਠ ਸੱਤ।
ਬਾਈ ਜੀ, ਮੈਂ ਮੈਂ ਦੇਖੋ, ਮੇਰੀ ਗੱਲ ਸੁਣੋ।
ਸੁਣ ਲਓ, ਮੇਰੀ ਗੱਲ ਸੁਣ ਲਓ। ਸੁਣ ਸੁਣ ਲਓ। ਤੁਸੀਂ ਤੁਸੀਂ ਸੱਠ ਸੱਤ, ਪਹਿਲਾਂ ਮੇਰੀ ਗੱਲ ਸੁਣੋ।
ਮੈਂ ਤੁਹਾਨੂੰ ਇਹ ਪੁੱਛਦਾ।
ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ।
ਬਾਈ ਜੀ, ਗੱਲ ਤਾਂ ਸੁਣ ਲਓ।
ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ।
ਸੱਠ ਸੱਤ IT city.
ਕੀ ਹੁੰਦਾ?
ਉਹ ਤੁਹਾਨੂੰ ਤੁਸੀਂ ਪੁੱਛਿਓ।
ਨਾ ਤੁਸੀਂ
ਤੁਸੀਂ ਦੱਸੋ ਤਾਂ ਸਹੀ।
IT act IT act ਦੇ ਅਧੀਨ ਦਰਜ ਹੋਈ ਹੈ।
ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ।
ਐਫ I R ਦਾ ਵੇਰਵਾ ਦੱਸੋ ਨਾ।
ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ।
ਤੁਹਾਨੂੰ ਪਤਾ ਨਹੀਂ ਵੀ F I R ਕੀ ਆ, ਕੀ ਆ।
ਤੁਸੀਂ ਤੁਸੀਂ ਅਕਿਊਜ਼ਡ ਹੈ। ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ, ਚਲੋ ਯਾਰ। ਫੜੋ ਯਾਰ।
ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ
ਬੁਲਾ ਬਾਕੀ ਬੰਦੇ ਵੀ।
ਆਪ ਬਾਈ ਨੂੰ ਯਾਰ, ਐਡੀ ਕੀ ਗੱਲ ਆ?
ਭਾਈ ਜੀ, ਮੈਂ
ਯਾਰ, ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਸਮੇਂ ਦੀ ਰਿਹਾ ਸਾਰਾ ਕੁਝ।
ਭਾਈ ਜੀ, ਮੈਂ ਪਹਿਲੀ ਗੱਲ
ਸਰਦਾਰ ਸਾਹਿਬ, ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ। ਠੀਕ ਹੈ ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ।
ਹਾਂ, ਪੈਗ ਲਾਏ ਹੋਏ ਆ ਜੀ। ਅਸੀਂ ਅੱਛਾ।
ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਮੈਂ ਇੱਥੇ ਹੁਣੇ ਇਸੇ ਟਾਈਮ
ਕੋਈ ਵਿਘਨ ਨਹੀਂ ਪਾਉਂਦਾ।
ਕੋਈ ਵਿਘਨ ਨਹੀਂ ਪਾਉਂਦੇ ਅਸੀਂ।
ਨਹੀਂ ਨਹੀਂ ਪਾ ਰਹੇ। ਤੁਸੀਂ ਪਾ ਰਹੇ।
ਵਿਘਨ ਕਿਉਂ ਪਾਵਾਂਗੇ?
ਮੈਂ ਤੁਹਾਨੂੰ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ, ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ। ਤੁਹਾਨੂੰ ਮੰਦਾ ਚੰਗਾ ਬੋਲਿਆ?
ਬਸ ਫਿਰ ਚਲੋ।
ਹੁਣੇ ਤੁਹਾਨੂੰ ਭਾਈ ਜੀ, ਮੈਂ
ਯਾਰ, ਹੁਣ ਕੱਪੜੇ ਤਾਂ ਪਾ ਲੈਣ।
ਚਲੋ ਫਿਰ ਤੁਸੀਂ, ਕੋਈ ਗੱਲ ਨਹੀਂ।
ਮੈਨੂੰ ਕੋਈ ਤੁਹਾਡੇ ਨਾਲ ਕੋਈ ਰੌਲਾ ਨਹੀਂ।
ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕੇ ਇੱਕ ਮਿੰਟ, ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ।
ਓਏ।
ਅੱਛਾ, ਮੇਰੀ ਗੱਲ ਸੁਣੋ।
ਇੱਕ ਮਿੰਟ ਰੁਕੋ।
ਮੇਰੀ ਗੱਲ ਸੁਣੋ।
ਤੁਸੀਂ ਗੱਲ ਕਹੀ ਆ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ।
ਨਾ, ਨਾ।
ਇੱਕ ਮਿੰਟ, ਇੱਕ ਮਿੰਟ ਰੁਕੋ।
ਨਾ।
ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਭਾਈ ਜੀ, ਤੁਸੀਂ ਮੇਰੀ ਗੱਲ
ਅਸੀਂ ਡਿਊਟੀ 'ਚ ਵਿਘਨ ਪਾਇਆ?
ਪਾ ਰਹੇ ਤੁਸੀਂ, ਪਾ ਰਹੇ ਆ।
ਨਾ।
ਤੁਸੀਂ ਪਾ ਰਹੇ ਆ।
ਨਹੀਂ ਪਾ ਰਹੇ।
ਪਾ ਰਹੇ ਆ ਤੁਸੀਂ।
ਨਾ, ਤੁਸੀਂ ਮੈਨੂੰ
ਇੱਕ ਬੰਦਾ ਸਾਨੂੰ ਕੁਐਸਚਨ ਕਰੇ।
ਕੋਈ ਨਹੀਂ।
ਤੁਸੀਂ ਪਾ ਰਹੇ, ਕੋਈ ਨਹੀਂ। ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈ ਕੋਈ ਪ੍ਰੋਬਲਮ
ਭਾਈ ਜੀ, ਨਾ, ਨਾ।
ਕੋਈ ਨਹੀਂ, ਫੇਰ ਕੀ ਹੋ ਗਿਆ?
ਤੁਸੀਂ ਮੈਨੂੰ ਇਹ ਦੱਸੋ, ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ, ਨਾ।
ਨਹੀਂ, ਜਦੋਂ ਤੁਰਨਾ ਨਹੀਂ, ਉਹਨੂੰ ਕੀ ਕਹਿੰਦੇ ਆ? ਬਸ ਫਿਰ ਚਲੋ।
ਭਾਈ, ਮੇਰੀ ਦਵਾਈਆਂ ਨਹੀਂ।
ਮੈਂ ਕਿਹਾ ਸਾਰਾ ਮੇਰੀ ਗੱਲ
ਭਾਜੀ ਦੀਆਂ ਦਵਾਈਆਂ ਲੈ ਲਿਓ।
ਰਿਸਪੈਕਟਫੁਲੀ ਲੈ ਕੇ ਚੱਲੇ।